ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ Ranjit Bhinder, ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ।
ਮੈਂ Gurnoor Bhinder,
ਅੱਜ ਅਸੀਂ ਭਾਰਤ ਅਤੇ ਪਾਕਿਸਤਾਨ ਦੀ ਲੱਗ ਰਹੀ ਜੰਗ ਦੇ ਸੰਬੰਧ ਵਿੱਚ, ਜਿੱਥੇ ਕਿ ਸਾਰੀ ਦੁਨੀਆ ਨੂੰ ਆਪਣੇ ਪਰਿਵਾਰਾਂ ਦੇ ਵਿਛੜਨ ਦਾ ਡਰ ਸਤਾ ਰਿਹਾ ਹੈ, ਉੱਥੇ ਹੀ ਅਸੀਂ ਮਾਵਾਂ ਦੇ ਸੰਬੰਧ ਵਿੱਚ ਲਿਖਿਆ ਗੀਤ
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ,
ਉਹ ਲਾਟ ਨਿੱਕਲੇ ਧਮਾਕਾ ਜਦੋਂ ਹੋਵੇ, ਲੈ ਕੇ ਤੁਹਾਡੇ ਰੂਬਰੂ ਆਇਆ। ਉਮੀਦ ਆ ਪਸੰਦ ਕਰੋਗੇ। ਲਾਈਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ। ਅੱਲਾਹ ਤਾਲਾ ਵਾਹਿਗੁਰੂ ਸੁਣੀ ਸਾਡੀ ਬੇਨਤੀ,
ਦਿਲਾਂ ਦੀਆਂ ਜਾਣੇ ਤੂੰ ਉਂਝ ਲੋੜ ਨਾ ਕੋਈ ਕਹਿਣ ਦੀ।
ਹਾਂ, ਅੱਲਾਹ ਤਾਲਾ ਵਾਹਿਗੁਰੂ ਸੁਣੀ ਸਾਡੀ ਬੇਨਤੀ,
ਦਿਲਾਂ ਦੀਆਂ ਜਾਣੇ ਤੂੰ ਉਂਝ ਲੋੜ ਨਾ ਕੋਈ ਕਹਿਣ ਦੀ।
ਸਿਰਾਂ ਤੇ ਹੱਥ ਰੱਖੀ ਮਾਲਕਾ,
ਜੰਗ ਵਧੇ ਨਾ ਇੱਥੇ ਹੀ ਬੰਦ ਹੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ,
ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।
ਠਾ ਠਾ ਦੀ ਆਵਾਜ਼ ਜਦੋਂ ਪੈਂਦੀ ਕੰਨਾਂ ਵਿੱਚ ਆ,
ਓਏ ਮਮਤਾ ਦੀਆਂ ਮਾਰੀਆਂ ਦਾ ਨਾ ਲੱਗੇ ਕਿਤੇ ਚਿੱਤਿਆ।
ਠਾ ਠਾ ਦੀ ਆਵਾਜ਼ ਜਦੋਂ ਪੈਂਦੀ ਕੰਨਾਂ ਵਿੱਚ ਆ,
ਹਾਂ, ਮਮਤਾ ਦੀਆਂ ਮਾਰੀਆਂ ਦਾ ਨਾ ਲੱਗੇ ਕਿਤੇ ਚਿੱਤਿਆ।
ਜੀ ਪੈਰਾਂ ਚੋਂ ਜ਼ਮੀਨ ਨਿੱਕਲੇ,
ਓ ਦੁੱਖ ਝੱਲਿਆ ਨਾ ਜਾਵੇ ਦਿਲ ਰੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ,
ਓ ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।
ਲੱਗ ਗਈ ਕਲਹਿਣੀ ਕਿੱਥੋਂ ਚੰਦਰੀ ਏ ਜੰਗ ਬਈ,
ਓ ਬੇਦੋਸਿਆਂ ਦੇ ਚਿਹਰਿਆਂ ਤੋਂ ਉੱਡ ਗਿਆ ਰੰਗ ਬਈ।
ਲੱਗ ਗਈ ਕਲਹਿਣੀ ਕਿੱਥੋਂ ਚੰਦਰੀ ਏ ਜੰਗ ਬਈ,
ਓ ਬੇਦੋਸਿਆਂ ਦੇ ਚਿਹਰਿਆਂ ਤੋਂ ਉੱਡ ਗਿਆ ਰੰਗ ਬਈ।
ਬਈ ਸਾਰਾ ਦਿਨ ਲੱਗੇ ਅੱਚ ਵੀ,
ਓ ਰਾਤੀ ਨੈਣਾ ਚ ਨਾ ਨੀਂਦਰ ਖਲੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ,
ਓ ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।
ਪਾਕ ਤੇ ਪੰਜਾਬ ਉਂਝ ਹੈਗੇ ਭਾਈ ਭਾਈ ਨੇ।
ਓ ਦੁਸ਼ਮਣ ਬਣਾਤੇ ਵੀਰੋ ਮਜਬੂਰਨ ਲੜਾਈ ਨੇ।
ਪਾਕ ਤੇ ਪੰਜਾਬ ਉਂਝ ਹੈਗੇ ਭਾਈ ਭਾਈ ਨੇ।
ਹਾਂ, ਦੁਸ਼ਮਣ ਬਣਾਤੇ ਵੀਰੋ ਮਜਬੂਰਨ ਲੜਾਈ ਨੇ।
ਨਾ ਇਹਨਾਂ ਦੀ ਕੋਈ ਪੇਸ਼ ਚੱਲਦੀ,
ਉਹ ਤਾਈਓ ਭਾਈਆਂ ਕੋਲੇ ਭਾਈ ਨਾ ਖਲੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ।
ਓ ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।
ਖੱਟਿਆ ਲੜਾਈਆਂ ਵਿੱਚੋਂ ਦੱਸੋ ਕੀਨੇ ਕੀ ਆ?
ਹੋ ਰੋਗੀ ਉਮਰਾਂ ਦੇ ਹੋ ਗਏ ਤੁਰ ਚੱਲੇ ਜੀ ਦੇ ਜੀਆ।
ਖੱਟਿਆ ਲੜਾਈਆਂ ਵਿੱਚੋਂ ਦੱਸੋ ਕੀਨੇ ਕੀ ਆ?
ਹਾਂ, ਰੋਗੀ ਉਮਰਾਂ ਦੇ ਹੋ ਗਏ ਤੁਰ ਚੱਲੇ ਜੀ ਦੇ ਜੀਆ।
ਰੋਈਆਂ ਮਾਵਾਂ ਭੁੱਬਾਂ ਮਾਰ ਕੇ,
ਵਿਛੜ ਗਿਆਂ ਦਾ ਕਦੇ ਨਾ ਮੇਲ ਹੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ।
ਓ ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।
ਸੁਣ ਕੇ ਧਮਾਕਾ ਜਾਨ ਆਜੇ ਮੁੱਠੀ ਵਿੱਚ ਓਏ।
ਓਏ ਆਖਦਾ ਭਿੰਡਰ ਪੈ ਜੇ ਕਾਲਜੇ ਨੂੰ ਖਿੱਚ ਓਏ।
ਸੁਣ ਕੇ ਧਮਾਕਾ ਜਾਨ ਆਜੇ ਮੁੱਠੀ ਵਿੱਚ ਓਏ।
ਓਏ ਆਖਦਾ ਭਿੰਡਰ ਪੈ ਜੇ ਕਾਲਜੇ ਨੂੰ ਖਿੱਚ ਓਏ।
ਬੁੱਲਾਂ ਤੇ ਆ ਜਾਂਦੀ ਸਿੱਕਰੀ,
ਓਏ ਪਾਣੀ ਅੱਖੀਆਂ ਚ ਮੱਲੋ ਮੱਲੀ ਚੋਵੇ।
ਮਾਵਾਂ ਦੇ ਸੀਨਿਓਂ ਲਾਟ ਨਿੱਕਲੇ।
ਓਏ ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ। ਮਾਵਾਂ ਦੇ ਸੀਨਿਓਂ ਲਾਟ ਨਿੱਕਲੇ, ਲਾਟ ਨਿੱਕਲੇ ਧਮਾਕਾ ਜਦੋਂ ਹੋਵੇ।